ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਆ ਹਾਲ ਚਾਲ ਬਾਈ?
ਸਾਰੇ ਦੇ ਵਧੀਆ ਹੀ ਹੋਣੇ ਸਾਰਿਆਂ ਦੇ ਵੈਸੇ ਤਾਂ ਹਾਲ ਚਾਲ, ਸਾਡੇ ਵੀ ਨਜ਼ਾਰੇ ਪੂਰੇ ਆ।
ਰਾਤ ਸਨੋ ਪੈਣ ਲੱਗ ਗਈ ਤੇ ਥੋੜੀ ਥੋੜੀ ਸਰ ਗਿਆ।
ਹੂੰ ਸਰ ਗਿਆ। ਹੁਣ ਹੋ ਗਏ ਅਸੀਂ ਰੈਡੀ, ਰੂਮ ਚੋਂ ਨਿਕਲ ਗਏ, ਪੈਸੇ ਲੈ ਲਏ।
ਤੇ ਉਹ ਆ ਰਿਹਾ ਰਹਿ ਗਏ ਤੇ ਪੈਸੇ ਉੱਪਰ
ਹੁਣ ਹੁਣ ਆਪਾਂ ਨੂੰ ਟੇਕਦੇ ਪਹਿਲਾਂ ਮੱਥਾ, ਮੱਥਾ ਟੇਕ ਕੇ ਫਿਰ ਅਗਲੀ ਯਾਤਰਾ ਕਰੀਏ ਸ਼ੁਰੂ ਉੱਪਰ ਦੀ।
ਮੱਥਾ ਤੇ ਫਿਰ ਅਗਲੀ ਯਾਤਰਾ ਸ਼ੁਰੂ ਕਰਾਂਗੇ।
ਫਿਰ ਉੱਪਰ ਦਾ ਦਿਖਾਉਂਦੇ ਤੁਹਾਨੂੰ ਮਾਹੌਲ
ਰਾਮ ਰਾਜੇ ਗੁਰ ਸਿੱਖੀ ਸੋ ਦਾਨ ਪਾਲਿਆ, ਮੈਂ ਗੁਰਮੁਖ ਲਾਵਾ। ਗੁਰ ਸਿੱਖਾਂ ਕੀ ਕਾਲ ਪਾਏ ਪਈ, ਜਿਨ ਹਰ ਨਾਮ ਧਿਆਵਾ। ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ।
ਵੀ ਜਿਨ੍ਹਾਂ ਨੇ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ, ਗੁਰਦੁਆਰਾ ਸਾਹਿਬ ਦੀ ਜਿਹੜੀ ਖੋਜ ਕੀਤੀ ਸੀ ਨਾ, ਉਹ ਦਿਖਾਉਣੀ ਆ ਅੱਜ। ਇਹ ਉਹ ਸਥਾਨ ਆ ਬਾਈ ਜਿਹਦੀ ਬਾਬਾ ਮੋਹਨ ਸਿੰਘ ਜੀ ਨੇ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ। ਇਹ ਉਹਨਾਂ ਦਾ ਰਿਹਾਇਸ਼ੀ ਦਾ, ਜਿੱਥੇ ਉਹ ਰਹਿੰਦੇ ਤੇ ਆ ਕੇ ਉਰੇ ਤੇ ਜਾਂਦੇ ਤੇ ਉੱਪਰ ਪਹਾੜ ਪਰ ਪਹਾੜ ਪਰ ਜਾਂਦੇ ਤੇ ਝੰਡਾ ਲਾਉਂਦੇ ਤੇ ਡੇਲੀ ਵੀ ਨਿਸ਼ਾਨ ਸਾਹਿਬ ਲਾਉਂਦੇ ਤੇ ਨਿਸ਼ਾਨੀ ਲਾਉਂਦੇ ਤੇ ਵੀ ਜਿੱਥੇ ਵੀ ਇੱਥੇ ਤੱਕ ਮੈਂ ਆ ਚੁੱਕਿਆ।
ਹੂੰ ਆ ਚੁੱਕੇ ਆ, ਉਹ ਤਾਂ ਅੱਗੇ ਜਾਂਦੇ ਤੇ
ਫੇਰ ਅੱਗੇ ਜਾਂਦੇ ਡੇਲੀ, ਫੇਰ ਜਾਂਦੇ ਤੇ ਉੱਥੇ, ਫੇਰ ਆਉਂਦੇ ਤੇ ਫੇਰ ਜਾਂਦੇ, ਰੂਟੀਨ 'ਚ ਇੱਦਾਂ ਹੀ ਚੱਲਦੇ ਰਹੇ ਜਦ ਤੱਕ ਪਾਤ ਹਾਂ ਵੀ ਬਾਬਾ ਜੀ ਨਹੀਂ ਮਿਲਿਆ, ਤਪ ਸਥਾਨ ਬਾਬਾ ਜੀ ਦਾ ਨਹੀਂ ਮਿਲਿਆ।
ਬਾਬਾ ਜੀ ਲੱਭੇ ਨਹੀਂ।
ਇਹ ਉਹਨਾਂ ਬਾਬਾ ਮੋਦਨ ਸਿੰਘ ਜੀ ਦਾ ਸਥਾਨ ਆ ਜਿੱਥੇ ਉਹ ਦਰਖਤ ਦੇ ਥੱਲੇ ਉਰੇ ਬੈਠਦੇ ਹੁੰਦੇ ਤੇ ਉਰੇ ਰਹਿੰਦੇ ਤੇ ਉਰੇ ਡਿਊਟੀ ਰਾਤ ਨੂੰ ਆ ਕੇ ਪੂਰਾ ਦਿਨ ਉੱਥੇ ਲਾਉਣਾ,
ਲੱਭ ਕੇ ਰਾਤ ਨੂੰ ਉਰੇ ਸਟੇ ਕਰਦੇ ਤੇ ਵੀ ਜਾਨਵਰਾਂ ਤੋਂ ਬਚਣ ਵਾਸਤੇ, ਕਿਉਂ ਇੱਥੇ ਤਾਂ ਜਦ ਕੁਝ ਵੀ ਨਹੀਂ ਦਾ ਹੈ, ਸਿਰਫ ਜੰਗਲ ਏਰੀਆ ਦਾ ਇੱਕ ਆਪਣੇ ਨਿਸ਼ਾਨੀਆਂ ਲਾ ਕੇ ਜਿੱਦਾਂ ਵੀ ਹੈ ਫੌਜੀ ਤੇ ਉਹ ਫੌਜ ਵਿੱਚ ਤੇ ਡਿਊਟੀ ਦੀ, ਮਤਲਬ ਉਹਨਾਂ ਨੇ ਡਿਊਟੀ ਦੇ ਵਿੱਚ ਹੀ ਬਾਬਾ ਜੀ ਲੱਭਿਆ।
ਡਿਊਟੀ ਤੀ ਉਹਨਾਂ ਦੀ, ਡਿਊਟੀ ਹੁੰਦੀ ਸੀ ਉਰੇ। ਇਹ ਨਿਭਾਇਆ, ਇਹ ਲੱਭਿਆ।
ਚਲੋ ਬਾਕੀ ਬਾਈ ਸਾਨੂੰ ਇੰਨਾ ਕੀ ਪਤਾ ਹੈ, ਗਲਤੀ ਮਲਤੀ ਮਾਫ ਕਰਿਓ, ਠੀਕ ਆ ਜੀ।
ਹਾਂਜੀ, ਬਾਕੀ ਅੱਗੇ ਬਾਬਾ ਜੀ ਸੋਹਣ ਸਿੰਘ ਜੀ, ਬਾਬਾ ਸੋਹਣ ਸਿੰਘ ਜੀ ਤੇ ਉਹਨਾਂ ਨੇ ਉੱਨੀ ਸੌ ਪੈਂਤੀ ਜਾਂ ਛੱਤੀ ਛੱਤੀ ਚ ਮੇਰੇ ਖਿਆਲ ਵੀ ਛੱਤੀ ਵਿੱਚ ਨਾ ਵੀ ਪਹਿਲਾਂ ਉਹਨਾਂ ਨੇ ਉੱਥੇ ਦੀਵਾਰ ਖੜੀ ਕਰੀ ਹੈ ਵੀ ਹੇਮਕੁੰਟ ਸਾਹਿਬ ਦੀ ਚਾਰ ਦਸ ਦਸ ਫੁੱਟ ਦੀ, ਵੀ ਉਹਨਾਂ ਨੇ ਸ਼ੁਰੂਆਤ ਕਰੀ ਸੀ ਦਰਬਾਰ ਸਾਹਿਬ ਦੀ ਸਭ ਤੋਂ ਪਹਿਲਾਂ
ਅੱਗੇ ਤੁਹਾਨੂੰ ਦਿਖਾ ਦੂੰਗਾ। ਛੱਤੀ ਜੀ ਹੇਮਕੁੰਟ ਸਾਹਿਬ ਦੇ ਉੱਪਰ ਇੱਥੇ ਸੰਗਤ ਜਾਣ ਲੱਗੀ ਸੀ, ਸਭ ਤੋਂ ਪਹਿਲਾਂ ਉਹ ਗਏ ਤੇ।
ਜਾਣ ਉਹ ਗਏ ਤੇ ਉੱਥੇ ਇਹਨਾਂ ਨੇ ਖੋਜ ਕੀਤੀ ਹੈ ਬਾਬਾ ਮੋਤੀ ਸਿੰਘ ਜੀ ਨੇ, ਉਹ ਸੰਤ ਬਾਬਾ ਜੀ ਨੇ, ਸੋਹਣ ਸਿੰਘ ਜੀ ਨੇ ਉੱਥੇ ਪਹਿਲਾਂ ਨੀਂਹ ਰਖਵਾਈ ਹੈ ਵੀ ਦਸ ਦਸ ਫੁੱਟ ਦੀ ਦੀਵਾਰ ਬਣਵਾਈ ਹੈ ਵੀ ਲੋਕ ਸੰਗਤ ਆ ਜਾ ਸਕੇ, ਉੱਥੇ ਰਹਿ ਸਕੇ, ਕਿ ਬਰਫ਼ ਕਾਫੀ ਹੈ।
ਚਲੋ ਇਹ ਰਖਵਾਈ ਆ ਜਾ। ਪਰ ਬਹੁਤ ਜ਼ਿਆਦਾ ਹੋਣੀ ਹੈ ਬਰਫ਼, ਬਹੁਤ
ਉਹ ਤਾਂ ਉਹ ਸਮੇਂ 'ਚ ਤਾਂ ਬਹੁਤ ਹੋਣੀ ਬਰਫ਼, ਜਦ ਹੁਣ ਇੰਨੀ ਹੈ ਤਾਂ ਉਹ ਸਮੇਂ 'ਚ ਬਹੁਤ ਹੋਣੀ, ਬਹੁਤ ਔਖਾ ਵੀ। ਚਲੋ ਇਹ ਵੀ ਬਹੁਤ ਬਹੁਤ ਵਧੀਆ ਗੱਲ ਹੈ ਵੀ ਚਲੋ ਆਪਾਂ ਨੂੰ ਇਹ ਮਿਲਿਆ, ਸਬੱਬ ਮਿਲਿਆ ਦੇਖਣ ਦਾ, ਹਨਾ।
ਪਰ ਸੰਗਤ ਨਹੀਂ ਆਉਂਦਾ ਨਹੀਂ
ਜੇ ਕੋਈ ਹਿੰਮਤ ਨਾ ਕਰੇ ਵੀ ਨਹੀਂ ਆਉਂਦਾ ਕੋਈ। ਇਹ ਜੇ ਉਹਨਾਂ ਨੇ ਹਿੰਮਤ ਕੀਤੀ ਦੀ ਤਾਂ ਅਸੀਂ ਅੱਜ ਉਰੇ ਆ, ਤਾਂ ਅਸੀਂ ਦੇਖਣ ਚੱਲੇ ਆ, ਤਾਂ ਸਾਨੂੰ ਦਰਸ਼ਨ ਹੋਣੇ ਆ।
ਤਾਂ ਉਰੇ ਆ। ਪਰ ਜਿੰਨੇ ਬਾਈ ਪਿਛਲੇ ਸਾਲ ਪਹਾੜ ਟੁੱਟੇ ਆ, ਉੱਪਰ ਤੇ ਹਨੇਰੀ, ਪਹਾੜ ਜੋ ਵੀ ਪਾਣੀ ਆਇਆ, ਉਹਨਾਂ ਨਾਲ ਨੁਕਸਾਨ ਹੋਇਆ ਏ।
ਜੀ
ਉਸ ਤੋਂ ਬਾਅਦ ਵੀ ਸੰਗਤ ਹੈਗੀ ਹੈ, ਬਹੁਤ ਹੈ।
ਬਹੁਤ
ਇਸ ਵਾਰ ਅਸੀਂ ਜਲਦੀ ਆ ਗਏ, ਮਤਲਬ ਸੰਗਤ ਹੈਗੀ ਹੈ ਪਰ ਘੱਟ ਹੈ।
ਘੱਟ
ਦੋ ਚਾਰ ਦਿਨ ਤੱਕ ਇੰਨੀ ਕੁ ਸੰਗਤ ਹੋ ਜਾਣੀ। ਰੋਡ ਦਾ ਕੰਮ ਚੱਲ ਰਿਹਾ ਵੀਰੇ, ਕੋਈ ਦਿੱਕਤ ਨਹੀਂ ਹੈਗੀ। ਜਿਹਨੇ ਆਉਣਾ ਏ ਉਹ ਆ ਜਾਓ, ਠੀਕ ਹੈ, ਪਰ ਆਓ ਆਪਣਾ ਆਰਾਮ ਦੇ ਨਾਲ ਦਵਾਈ ਜੜੀ ਬੂਟੀ ਲੈ ਕੇ ਆਓ, ਠੀਕ ਹੈ, ਪਾ ਕੇ ਆਓ।
ਆਉਣ 'ਚ ਕੋਈ ਦਿੱਕਤ ਨਹੀਂ। ਹਾਂ ਬਿਲਕੁਲ, ਕੱਪੜਾ ਲੀੜਾ ਪਾ ਕੇ ਆਓ ਵਧੀਆ, ਹੈ ਨਾ ਵੀ।
ਬਾਕੀ ਆਹ ਸਾਡੇ ਨਾਲ ਛੇ ਸਾਲ ਦਾ ਜਵਾਕ ਹੈ, ਇਹ ਨਹੀਂ ਥੱਲੇ ਤੇ ਰੁਕਿਆ ਹੈ, ਇਕੱਲਾ ਹੀ ਤੁਰ ਕੇ ਆਇਆ ਹੈ।
ਜਦ ਇਹ ਆ ਸਕਦਾ ਫਿਰ ਜਦ ਇਹ ਆ ਸਕਦਾ ਫਿਰ ਸਾਰੇ ਆ ਸਕਦੇ ਆ, ਹੈ ਨਾ?
ਸਾਰੇ ਆ ਸਕਦੇ ਆ, ਸਹੀ
ਜਦ
ਵੀ ਆਪਣਾ
ਗੱਲ।
ਇਹ ਆ ਸਕਦਾ।
ਆਰਾਮ ਕਰਕੇ ਆਓ, ਸਵੇਰੇ ਨੀਚੇ ਤੇ ਜਲਦੀ ਚੱਲੋ ਨੌ ਦਸ ਵਜੇ, ਆਪਣਾ ਉਰੇ ਪੰਜ ਛੇ ਵਜੇ ਤੱਕ ਪਹੁੰਚ ਜਾਂਦੇ ਆ। ਬਾਕੀ ਤੁਹਾਨੂੰ ਅੱਗੇ ਦਾ ਯਾਤਰਾ ਯਾਤਰਾ ਅੱਗੇ ਤੁਹਾਨੂੰ ਦਿਖਾਉਂਦੇ।
ਬਾਕੀ ਅੱਗੇ ਦਿਖਾਉਂਦੇ ਤੁਹਾਨੂੰ ਜਿੱਥੇ ਪੰਜ ਪਾਂਡੂ ਉਹ ਵੀ ਗਏ ਉੱਪਰ ਸਵਰਗ ਤੇ ਗਏ ਚੀਜ਼ਾਂ, ਉਹ ਵੀ ਦਿਖਾਉਂਦੇ ਤੁਹਾਨੂੰ ਆ ਵੀ ਕਿੱਥੇ ਕਿੱਥੇ ਆ, ਅੱਗੇ ਦਿਖਾਉਂਦੇ ਯਾਤਰਾ।
ਹਾਂ, ਉਹ ਵੀ ਨਾਲ ਉੱਥੇ ਮੰਦਿਰ ਹੈਗਾ, ਉਹ ਵੀ ਤੁਹਾਨੂੰ ਦਿਖਾਉਂਦੇ।
ਇਹ ਉਹਨਾਂ ਦਾ ਅੱਗੇ ਇਤਿਹਾਸ ਲਿਖਿਆ ਹੋਇਆ ਵੀ ਉੱਨੀ ਸੌ ਸੈਂਤੀ ਵਿੱਚ ਧਰਤੀ ਦਾ ਸਰਵੇਖਣ ਕਰਦੇ ਸਮੇਂ ਇਹ ਸਾਰਾ ਇਤਿਹਾਸ ਹੈ। ਇਹ ਉਹਨਾਂ ਦਾ ਇਤਿਹਾਸ ਹੈ ਜਿਨ੍ਹਾਂ ਨੇ ਜਗ੍ਹਾ ਲੱਭੀ ਹੈ, ਸੰਤ ਬਾਬਾ ਸਿੰਘ ਜੀ ਨੇ, ਤੇ ਜਿਹੜੇ ਇੱਥੇ ਰਹਿੰਦੇ ਤੇ ਹਨਾ ਬਾਬਾ ਮੋਹਨ ਸਿੰਘ ਜੀ। ਹੁਣ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ। ਇਹ ਉਹ ਪੇੜ ਹੈ, ਇਹ ਤੁਸੀਂ ਲਾ ਲਓ ਉੱਨੀ ਸੌ ਸੈਂਤੀ ਤੇ ਵੀ ਪੁਰਾਣਾ ਪੇੜ ਹੈ, ਇਹ ਹੁਣ ਤੱਕ ਉੱਦਾਂ ਦਾ ਉੱਦਾਂ ਹੀ ਹੈ ਬਿਲਕੁਲ। ਵਾਟਰਫਾਲ ਦੇਖੋ ਬਈ, ਬਰਫ਼ ਤੋਂ ਆ ਰਿਹਾ ਪਾਣੀ, ਲੱਗਦਾ ਇਹ ਚੜਾਈਆਂ।
ਇਹ ਵੀ ਕਹਿੰਦਾ ਕੋਈ ਕੋਲ ਆ ਟੁੱਟ ਕੇ ਹੁਣ ਇਹ ਬਣਿਆ ਹੋਇਆ ਉਹ
ਉਹ ਪੁਰਾਣਾ ਪੁਲ ਆ ਪਹਿਲਾਂ ਹੈ ਨਾ,
ਹੂੰ ਉਹ ਬਹੁਤ ਪੁਰਾਣਾ ਟੁੱਟਿਆ ਵਾ ਉਹ, ਇਹ ਹੁਣ ਬਣਿਆ ਵਾ। ਇਹ ਮੌਸਮ ਦੇਖ ਲਓ ਵੀਰੇ ਸਾਰੇ।
ਪਰ ਬਾਈ ਇਹਨਾਂ ਦੀ ਵੀ ਹਿੰਮਤ ਹੈ ਜਿਹੜੇ ਨਾਲ ਦੀ ਨਾਲ ਇੰਨਾ ਵਧੀਆ ਤਿਆਰ ਕਰ ਦਿੰਦੇ ਯਾਰ।
ਇੱਧਰ ਵਾਲੀ ਬਰਫ਼
ਪਰ ਬੜਾ ਸੋਹਣਾ ਮੌਸਮ ਆ ਵੀ, ਆਉਣਾ ਚਾਹੀਦਾ, ਆਉਣਾ ਬਣਦਾ ਹੈ, ਆਉਣਾ ਬਣਦਾ। ਉਹ ਵਾਟਰਫਾਲ ਦਿਖਾਉਂਦੇ ਸਾਨੂੰ ਕੋਲ ਜਾ ਕੇ, ਦੇਖੋ ਬਹੁਤ ਸੋਹਣਾ ਮੌਸਮ ਆਇਆ ਸਵੇਰ ਦਾ ਜੀ। ਲਓ ਜੀ, ਇਹ ਲੈਣ ਲੱਗਿਆ ਮੈਂ ਹੁਣ ਸ਼ਾਰਟਕਟ, ਬਾਕੀ ਸਾਰੇ ਪਿੱਛੇ ਆ। ਕਮ ਸੇ ਕਮ ਅੱਧੇ ਪੌਣੇ ਘੰਟੇ ਦਾ ਫਰਕ ਆ ਹਾਲੇ ਵੀ, ਪਹਿਲਾਂ ਵੀ ਇੰਨਾ ਕੁ ਰਹਿ ਗਿਆ ਤਾਂ ਹੁਣ ਫੇਰ ਅੱਧੇ ਪੌਣੇ ਘੰਟੇ ਦਾ ਫਰਕ ਆ। ਉਹ ਸਲੋ ਮਾੜਾ ਜਿਹਾ ਆ ਰਿਹਾ, ਮੈਂ ਇੰਨਾ ਸ਼ਾਰਟਕਟ ਲੈਣਾ, ਦੇਖੋ ਉੱਥੇ ਜਾਣਾ, ਕਮ ਸੇ ਕਮ ਅੱਧੇ ਘੰਟੇ ਦਾ ਹੋਰ ਸ਼ਾਰਟਕਟ। ਇਹ ਹੈ ਚੜ੍ਹਾਈ ਪਰ ਬਹੁਤ ਸਿੱਧੀ ਹੈ, ਬਹੁਤ ਹੀ ਜ਼ਿਆਦਾ ਸਿੱਧੀ ਹੈ, ਇਹਨੇ ਬੱਸ ਕਰਵਾ ਦੇਣੀ ਇੱਥੇ ਤੱਕ। ਇਹ ਸਿੱਧੀ ਆ, ਉਹ ਬਿਲਕੁਲ ਸਲਾਈਡਿੰਗ ਬਣਾਈ ਵੀ ਨਾ। ਇਹ ਬਰਫ ਉਹ ਟੀਸੀ ਤੇ ਜਾਣਾ, ਦੇਖੋ ਅਸੀਂ ਇੱਥੇ ਇੱਥੇ ਪੁੱਜਣਾ, ਉਹ ਜਨਤਾ ਜਾ ਰਹੀ ਹੈ ਇੱਥੇ ਤੇ ਫੇਰ ਥੋੜ੍ਹਾ ਥੱਲੇ ਜਾਣਾ ਹੈ ਬਸ, ਫਿਰ ਬਹੁਤ ਆ ਗਏ। ਚਲੋ ਮਿਲਦੇ ਅੱਗੇ, ਦਿਖਾਉਂਦੇ ਤੁਹਾਨੂੰ ਫਿਰ। ਲਓ ਜੀ, ਮੈਂ ਪੁੱਜ ਗਿਆ ਗਲੇਸ਼ੀਅਰ ਤੱਕ। ਇੱਥੇ ਗਲੇਸ਼ੀਅਰ ਆ, ਹਾਲੇ ਉਹ ਕਾਫੀ ਪਿੱਛੇ ਆ। ਮੈਂ ਗਲੇਸ਼ੀਅਰ ਤੱਕ ਵਿਊ ਦੇਖੋ ਯਾਰ, ਬਹੁਤ ਹੀ ਸੋਹਣਾ ਹੈ।
ਇਹ ਸਵਰਗ ਆ, ਸਵਰਗ ਜਿਹਨੂੰ ਸਵਰਗ ਕਿਹਾ ਜਾਂਦਾ, ਇਹਨੂੰ ਕਹਿੰਦੇ ਸਵਰਗ। ਚਲੋ ਹੁਣ ਦਿਖਾਉਂਦੇ ਅੱਗੇ ਤੁਹਾਨੂੰ ਵੀ, ਹੋਰ ਦਿਖਾਉਂਦੇ ਅੱਗੇ, ਤਾਂ ਕਿ ਜੋ ਤੁਸੀਂ ਵੀ ਆ ਸਕੋ। ਕਿੱਦਾਂ ਦਾ ਹੈ ਬਾਕੀ ਲੈ ਕੇ ਬਾਬੇ ਦਾ ਨਾਮ। ਲਓ ਜੀ ਦੇਖੋ ਫਿਰ ਬਰਫ਼ ਸਨੋ ਪਈ ਵੀ, ਕੰਮ ਖਤਰੇ ਵਾਲਾ ਹੀ ਹੈ ਇਹ। ਕਾਫੀ ਬਰਫ਼ ਹੈ ਬਈ, ਸਾਹ ਤਾਂ ਬਹੁਤ ਚੜ੍ਹਦਾ ਉਰੇ। ਓਹੋ, ਪਾਣੀ ਪੂਰਾ ਗਰਮ ਆ ਬਈ। ਓਏ, ਇਹ ਖਾਲੀ ਪਈ ਆ, ਖਿਸਕ ਕਿਸੇ ਵੀ ਸਮੇਂ ਚੱਲ ਸਕਦੇ ਵਿੱਚ, ਕਿਉਂਕਿ ਪਾਣੀ ਆ ਰਿਹਾ ਨਾ। ਹੂੰ
ਸੇਵਕਾ ਪਾਣੀ।
ਇਹ ਹੈ ਸਵਰਗ ਬਾਈ, ਮੈਂ ਦਿਖਾ ਦਈਏ। ਮੇਰੇ ਬੰਦੇ ਦਾ ਪਾਰਟਨਰ ਹੈ ਪਿੱਛੇ। ਹਾਂਜੀ ਲਓ ਜੀ, ਇਹ ਹੁਣ ਅੱਗੇ ਅੱਗੇ ਸਟਾਰਟ ਹੋ ਜਾਣਾ ਸ਼ਾਇਦ। ਇਹ ਹੈਲੀਪੈਡ ਬਣਾ ਰਹੇ ਅੱਗੇ ਆ, ਜਿੱਥੇ ਪੱਥਰ ਪਏ ਨਾ, ਥੱਲੇ ਵੀ ਬਣਾਇਆ ਕਾਫੀ ਉਹਨਾਂ ਨੇ। ਇਹ ਹੈਲੀਪੈਡ ਦੀ ਤਿਆਰੀ ਕਰਦੇ। ਇਹ ਹਵਾ ਚੈੱਕ ਕਰਨ ਵਾਲਾ ਹੁਣ ਬਹੁਤਾ ਨਹੀਂ ਲੱਗਦਾ ਪਿਆ ਕਰਨਾ ਅੱਗੇ ਤੱਕ, ਜਿੱਥੇ ਵੀ ਹੈਲੀਪੈਡ ਹੋਣਾ ਨਾ, ਹੈਲੀਪੈਡ ਵੀ ਹੈਲੀਕਾਪਟਰ ਇੱਥੇ ਹੀ ਆਏਗਾ ਸ਼ਾਇਦ। ਬਾਕੀ ਦੇਖਦੇ ਕਦੋਂ ਤੱਕ ਤਿਆਰ ਹੁੰਦਾ, ਕਦੋਂ ਤੱਕ ਨਹੀਂ। ਫਿਲਹਾਲ ਲੱਗਦਾ ਹੀ ਹੈ ਆਲਮੋਸਟ ਤਿਆਰ ਹੋਣ ਵਾਲੀ, ਹਲੇ ਚੱਲਿਆ ਵਗੈਰਾ ਹੈ, ਬਰਫ਼ ਬਰਫ਼ ਪਈ ਵੀ ਸਨੋ ਕਰਕੇ ਹੋ ਸਕਦਾ। ਬਾਕੀ ਹਾਲੇ ਤਾਂ ਜਾਣਾ ਹੈ। ਹੁਣ ਤਾਂ ਆਵਾਜ਼ ਵੀ ਘੱਟ ਨਿਕਲਦੀ ਬਈ, ਸਾਡੇ ਬੰਦੇ ਹਲੇ ਪਿੱਛੇ ਆ, ਹੱਥ ਹੋਏ ਵੇ ਸੁੰਨ। ਚਲੋ ਪਰ ਕੁਦਰਤ ਦੇ ਨਜ਼ਾਰੇ ਵੀ ਬਹੁਤ ਹੈ, ਆਪਣੇ ਇੰਡੀਆ 'ਚ ਬਹੁਤ ਕੁਛ ਹੈ। ਜੇ ਬੰਦਾ ਆਉਣਾ ਐਡਵੈਂਚਰ ਕਰਨਾ ਕੁਛ, ਬਹੁਤ ਕੁਛ ਆਪਣੇ ਇੰਡੀਆ 'ਚ, ਬਹੁਤ ਜ਼ਿਆਦਾ। ਬਾਕੀ ਹੁਣ ਵਾਹਿਗੁਰੂ ਮਹਾਰਾਜ ਦੇ ਦਰਸ਼ਨ ਹੋ ਜਾਣ, ਜਾ ਕੇ ਦਰਸ਼ਨ ਕਰੀਏ। ਬਾਕੀ ਅੱਗੇ ਰੁਕਦਾ ਮੈਂ, ਆ ਜਾਵੇ ਉਹ, ਪਰ ਕਮ ਸੇ ਕਮ ਡੇਢ ਦੋ ਘੰਟੇ ਦਾ ਫਰਕ ਪੈ ਗਿਆ ਸਾਡੇ 'ਚ, ਦੋ ਘੰਟੇ ਦਾ ਪਿਆ ਵਾ ਫਰਕ, ਹਲੇ ਕਿਤੇ ਦਿਖ ਨਹੀਂ ਰਹੇ। ਚਲੋ ਮਿਲਦੇ ਅੱਗੇ। ਲਓ ਜੀ ਦਰਬਾਰ ਸਾਹਿਬ ਪੁੱਜ ਗਏ ਮੈਂ।
ਉਹ ਸਰੋਵਰ ਆ। ਅੱਗੇ ਥੋੜੀ ਥੋੜੀ ਸਨੋ ਪੈ ਰਹੀ ਹੈ, ਥੋੜੀ ਥੋੜੀ ਪੈ ਰਹੀ ਹੈ, ਬਹੁਤ ਘੱਟ ਆ ਵੈਸੇ ਤਾਂ, ਕਿਉਂਕਿ ਰਾਤ ਪੈ ਲਈ ਕਾਫੀ ਸਨੋ, ਰਾਤ ਪੈ ਲਈ ਸਨੋ। ਇੱਧਰ ਲੰਗਰ ਹਾਲ ਜੀ ਐਂਟਰ ਹੁੰਦੀ ਸਾਰੇ, ਖੱਬੇ ਹੱਥ ਲੈਫਟ ਸਾਈਡ ਤੇ ਸਾਹਮਣੇ ਉਹ ਸੱਚਖੰਡ ਸਾਹਿਬ, ਇੱਧਰ ਸਰੋਵਰ ਹੈ ਜੀ। ਅੱਗੇ ਦਿਖਾਉਂਦਾ ਤੁਹਾਨੂੰ। ਹਮ। ਇਹ ਇੱਥੇ ਮੈਡੀਕਲ ਡਿਸਪੈਂਸਰੀ ਹੈ ਇੱਧਰਲੀ ਸਾਈਡ ਵੀ, ਜੇ ਬਾਈ ਚਾਂਸ ਕੋਈ ਬੰਦਾ ਬਿਮਾਰ ਸ਼ਮਾਰ ਹੁੰਦਾ ਤਾਂ ਉਰੇ ਫ੍ਰੀ ਦਵਾਈ ਲੈ ਸਕਦਾ ਹੈ ਨਾ।
ਚੱਲ ਠੀਕ ਹੈ ਫਿਰ, ਓਕੇ।
ਬਾਕੀ ਤੁਹਾਨੂੰ ਦਰਬਾਰ ਸਾਹਿਬ ਦਿਖਾਉਂਦਾ ਮੈਂ। ਹਾਂਜੀ, ਹੁਣ ਮੈਂ ਕਰਾਉਣ ਲੱਗਾ ਜੋੜੇ ਜਮ੍ਹਾਂ, ਜਦ ਤੱਕ ਆਪਣੇ ਦੂਸਰੇ ਸਾਥੀਆਂ ਨੇ ਆਉਣਾ ਆ, ਫਿਰ ਇਕੱਠੇ ਹੀ ਮੱਥਾ ਟੇਕਾਂਗੇ। ਹਮ, ਇੱਧਰ ਦਰਬਾਰ ਸਾਹਿਬ ਆ, ਜੋੜੇ ਘਰ ਆ, ਫਿਰ ਇਸ਼ਨਾਨ ਕਰਕੇ ਫਿਰ ਮੱਥਾ ਟੇਕਾਂਗੇ। ਇਹ ਜੋੜੇ ਘਰ ਆ, ਇੱਧਰ ਇਸ਼ਨਾਨ ਕਰ ਰਹੇ ਨੇ,
ਸਨੋਫਾਲ ਹੋ ਰਹੀ ਸੀ ਥੋੜੀ ਦੇਰ ਪਹਿਲਾਂ।
ਇਹ ਇਸ਼ਨਾਨ ਕਰਦੇ ਨੇ। ਤੁਹਾਨੂੰ ਮੰਦਿਰ ਵੀ ਦਿਖਾਵਾਂਗੇ ਤੇ ਨਿਸ਼ਾਨ ਸਾਹਿਬ ਵੀ ਹੈਗੇ ਆ, ਨਿਸ਼ਾਨ ਸਾਹਿਬ ਜਿੰਨੇ ਵੀ। ਠੀਕ ਹੈ ਜੀ। ਇਹ ਸਰੋਵਰ ਹੈ, ਪਰ ਹੁਣ ਤਾਂ ਇੱਥੇ ਬਰਫ਼ ਪਿਘਲ ਕੇ ਕਿਤੇ ਵਿੱਚ ਵਿੱਚ ਹੈ ਥੋੜ੍ਹੀ ਥੋੜ੍ਹੀ, ਆਲਮੋਸਟ ਤਾਂ ਸਾਰੀ ਹੋ ਗਈ ਹੈ। ਦੇਖੋ ਜੀ, ਵਿੱਚ ਵਿੱਚ ਹੈ, ਆਲਮੋਸਟ ਪਿਘਲ ਗਈ ਹੈ ਬਰਫ਼, ਉਹ ਫਿਰ ਵੀ ਹੈ। ਸਾਧ ਸੰਗਤ ਜੀ, ਇਹ ਦਮਨਦੀਪ ਸਿੰਘ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਸਥਾਨ ਆ, ਉਹ ਇਹ ਸਾਰੀ ਹਿਸਟਰੀ ਹੈ ਉਹਨਾਂ ਦੀ।
ਫੋਟੋ ਖਿੱਚਾ ਕਰਦੇ ਬਾਅਦ।
ਸਾਰੀ ਰਜਿਸਟਰੀ ਹੈ। ਇਹ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਦਾ ਤਪ ਸਥਾਨ ਹੈ, ਜਿਹਨੂੰ ਦਮਨ ਦੁਸ਼ਟ ਵੀ ਕਿਹਾ ਜਾਂਦਾ ਹੈ। ਇਹਦੇ ਇੱਥੇ ਤਪੱਸਿਆ ਕਰੀਏ ਤੇ ਦਰਬਾਰ ਸਾਹਿਬ ਆ ਗਏ। ਬਾਕੀ ਤੁਹਾਨੂੰ ਅੰਦਰ ਦੇ ਵੀ ਦਰਸ਼ਨ ਕਰਾਵਾਂਗੇ ਆਪਾਂ ਨੂੰ ਚੰਗੀ ਤਰ੍ਹਾਂ, ਪਰ ਇੱਕ ਵਾਰੀ ਇੱਥੇ ਜ਼ਰੂਰ ਆਓ ਜੀ, ਜ਼ਰੂਰ, ਬੜਾ ਸਕੂਨ ਮਿਲਦਾ ਹੈ। ਹੁਣ ਇਸ ਵਾਰ ਫਿਰ ਵੀ ਬਸ ਬਰਫ਼ ਬਹੁਤ ਘੱਟ ਹੈ, ਮੌਸਮ ਫਿਰ ਵੀ ਬਹੁਤ ਵਧੀਆ ਹੈ ਵੀ, ਉਨੀ ਜ਼ਿਆਦਾ ਹੈ ਨਹੀਂ ਬਰਫ਼, ਹੈ ਜ਼ਰੂਰ ਹੈ ਪਰ ਉਨੀ ਜ਼ਿਆਦਾ ਨਹੀਂ ਹੈ। ਨਹੀਂ ਤੇ ਇਹ ਸਰੋਵਰ ਪੂਰਾ ਜਮਿਆ ਵਾ ਹੁੰਦਾ, ਪੂਰਾ ਜਮਿਆ ਵਾ ਸਰੋਵਰ ਹੁੰਦਾ ਇਹ। ਇਸ ਵਾਰ ਠੀਕ ਹੈ। ਬਾਕੀ ਤੁਹਾਨੂੰ ਅੱਗੇ ਗੁਰੂ ਸਾਹਿਬ ਦੇ ਦਰਸ਼ਨ ਕਰਾਂਗੇ, ਦਰਬਾਰ ਸਾਹਿਬ ਦਿਖਾਤੇ ਤੁਹਾਨੂੰ ਅੱਗੇ ਜਿੱਥੇ ਪੰਜੇ ਪਾਂਡਵਾਂ ਨੇ ਸਵਰਗ ਨੂੰ ਪੌੜੀ ਲਾਈ ਤੀ, ਉਹ ਵੀ ਦਿਖਾਵਾਂ ਦਿਖਾਵਾਂਗੇ ਮੰਦਿਰ।
ਚੜਾਏ ਪਹਿਲੇ ਵਾਲਾ ਤੇ ਛੇਵੇਂ ਵਾਲਾ ਤੇ ਸੱਤਵੇਂ ਵਾਲਾ, ਉਹ ਪੰਜਵੇਂ ਵਾਲਾ।
ਉਹ ਉੱਪਰ ਆਈ ਉਹ
ਇਹ ਸਭ ਤੋਂ ਪਹਿਲਾਂ ਆ ਜਾਂਦੇ ਚੜਾ ਕੇ ਸੱਤਵੇਂ ਵਾਲੇ। ਇਹ ਥੋੜਾ ਰਸਤਾ ਵੀ ਹੈਗਾ ਤੇ ਇਹ ਉਹ ਛੋਟੀ ਆ ਪਹਾੜੀ, ਇਹ ਥੋੜਾ ਜਿਹਾ ਔਖਾ। ਇਹ ਰਾਤ ਨੂੰ ਨੌ ਦਸ ਵਜੇ ਆਉਂਦੇ।
ਕੱਪੜੇ ਖੋਲੀਏ
ਨਿਸ਼ਾਨ ਸਾਹਿਬ, ਉਹ ਚੋਟੀ ਤੇ ਬਿਲਕੁਲ ਛੇ ਦੇ ਛੇ।
ਮੈਂ ਤਾਂ ਹੋ ਗਈ ਪੁੱਤ।
ਵੈਸੇ ਵੀਡੀਓ 'ਚ ਦਿਖਣਾ ਹੀ ਨਹੀਂ ਹੈ ਨਿਸ਼ਾਨ ਸਾਹਿਬ, ਪਰ ਉਹ ਲਾਸਟ ਵਾਲੀ ਚੋਟੀਆਂ 'ਚ ਵੀਡੀਓ 'ਚ ਨਹੀਂ ਪਤਾ ਲੱਗਣਾ ਤੁਹਾਨੂੰ।
ਚੌਥਾ ਉਹ ਸਾਹਮਣੇ ਦੇਖੋ ਜਿਹੜਾ, ਉਹ ਪੰਜਵਾਂ ਤੇ ਛੇਵਾਂ ਉਹ ਅਲੱਗ ਅਲੱਗ ਆ।
ਬੰਦਾ ਬਾਕੀ ਉਹ ਦੋਨੋਂ ਅਲੱਗ ਅਲੱਗ ਆ। ਚਲੋ ਇਹਦੇ ਵਿੱਚ ਪਤਾ ਨਹੀਂ ਲੱਗਣਾ ਸਾਨੂੰ। ਹੁਣ ਇਸ਼ਨਾਨ ਕਰਨ ਲੱਗੇ ਅਸੀਂ ਜੀ, ਇਸ਼ਨਾਨ ਕਰੀਏ ਫਿਰ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ। ਛੋਟੀ ਯਾਰ ਇਹ ਤਾਂ।
ਕੋਈ ਗੱਲ ਨਹੀਂ, ਹੋਰ ਲੈ ਲਾ। ਵਾਹ, ਪੱਥਰਾਂ ਤੇ ਪੂਰਾ ਪੈਰ ਜਮਾ ਲਈ ਬਸ।
ਸੁੰਨ ਕਰਨੇ ਵਾਲਾ ਕੰਮ ਆ ਉਹਦੇ।
ਉਹ ਤਾਂ ਹੈ ਹੀ ਹੈ, ਬਰਫ਼ ਹੈ ਨੀਰੀ। ਚੱਲ ਵਾਹਿਗੁਰੂ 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 ਵਾਹਿਗੁਰੂ। ਮੂੰਹ ਵੀ ਚਬੋ, ਮੂੰਹ ਵੀ ਕਰ। ਵਾਹਿਗੁਰੂ ਪੂਰਾ। ਵਾਹਿਗੁਰੂ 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 ਵਾਹਿਗੁਰੂ। ਮਿਹਰ ਕਰੀ ਬਾਬਾ ਸੱਚੇ ਪਾਤਸ਼ਾਹ।
ਵਾਹਿਗੁਰੂ। ਦੇਖੋ ਗੁਰਦੁਆਰਾ ਸਾਹਿਬ ਆ, ਵਾਹਿਗੁਰੂ ਜੀ।
ਬਾਈ, ਇੱਥੇ ਟੋਪੀ ਡਿੱਗੀ ਸੀ ਯਾਰ ਮੇਰੀ। ਵੀਡੀਓ ਨਾ।
ਹਾਂਜੀ, ਲੋ ਜੀ, ਮੱਥਾ ਟੇਕ ਲਿਆ ਅਸੀਂ, ਹੁਣ ਪਾਉਣ ਲੱਗੇ ਜਾ। ਲੋ ਬਾਈ, ਸਨੋ ਪੈਣ ਲੱਗ ਗਈ, ਫਿਰ ਤਾਂ ਕੱਢਣ ਲੱਗ ਗਏ। ਬਹੁਤ ਜ਼ਿਆਦਾ ਪੈਂਦੀ ਹੈ ਸਨੋ ਕਾਫੀ। ਹੁਣ ਬਾਹਰ ਭੇਜ ਰਹੇ ਆ ਵੀ ਅਨਾਉਂਸਮੈਂਟ ਹੋ ਗਈ ਆ, ਸਾਰਾ ਕੁਝ ਬੰਦ ਹੋ ਗਿਆ। ਲੋ ਜੀ, ਹੁਣ ਅਸੀਂ ਥੱਲੇ ਜਾ ਰਹੇ ਆ। ਸਨੋ ਪੈ ਰਹੀ ਹੈ, ਪੈਰ ਹੋ ਰਿਹਾ ਸਲਿੱਪ, ਬੜੀ ਸਲੋ ਸਲੋ ਜਾਣਾ ਪੈ ਰਿਹਾ। ਇੱਥੇ ਉਹਨਾਂ ਨੇ ਦਰਬਾਰ ਸਾਹਿਬ ਕਰਤੇ ਸੀ ਬੰਦ, ਕਿਉਂਕਿ ਅਨਾਉਂਸਮੈਂਟ ਕਰਤੀ ਸੀ ਜੇ ਜ਼ਿਆਦਾ ਸਨੋ ਪੈ ਗਈ ਫਿਰ ਜਾਇਆ ਨਹੀਂ ਜਾਣਾ, ਨਾ ਇੱਧਰ ਦੇ ਨਾ ਉਸ ਸਾਈਡ ਦੇ। ਤਾਂ ਕਰਕੇ ਹੁਣ ਅਸੀਂ ਨਿਕਲੇ ਆ। ਸਾਰੇ ਸਾਰਿਆਂ ਨੂੰ ਕਰਤੀ ਜੀ ਬੇਨਤੀ ਉਹਨਾਂ ਨੇ ਵੀ ਤੁਸੀਂ ਨਿਕਲੋ। ਖਾਸ ਕਰਕੇ ਸਾਡੇ ਕੋਲ ਤਾਂ ਚਲੋ ਬੱਚਾ ਹੈ ਛੋਟਾ, ਉਹ ਜਾਂਦਾ ਵੈਸੇ ਤਾਂ ਅੱਗੇ, ਠੀਕ ਹੈ ਫਿਲਹਾਲ, ਪਰ ਸਨੋ
ਬਾਈ, ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਹੈ ਮੈਂ।
ਸਨੋ
ਹਾਂ,
ਚੱਲ ਦੇਖ ਲਈ ਹੈ।
ਦੇਖ ਲਈ।
ਹਾਂ, ਬਾਕੀ ਪੈਰ ਹੁਣ ਬਚਾ ਕੇ ਬਈ, ਹਨਾ,
ਬਾਈ, ਸਲਿੱਪ। ਹਾਂ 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 ਹਾਂ, ਧਿਆਨ ਨਾਲ।
ਕਿਉਂਕਿ ਪਤਾ ਕਿਆ ਗੱਲ ਹੈ ਸੋਨੂੰ, ਜੇ ਇਹ ਜੰਮ ਗਈ, ਉਹ ਭੇਜਦੇ ਤਾਂ ਐ ਵੀ ਜੰਮ ਨਾ ਜਾਵੇ।
ਹੂੰ ਹੂੰ ਹਾਂ, ਇਹ ਪੈਰ ਸਲਿੱਪ ਨਾ ਹੋਵੇ।
ਹਾਂ, ਜੰਮ ਗਈ ਫਿਰ ਪੈਰ ਸਲਿੱਪੇ ਹੋਣਾ ਹੈ, ਹੋਣਾ ਹੀ ਹੋਣਾ ਸਲਿੱਪ ਫਿਰ, ਹਨਾ, ਕਿਉਂਕਿ ਇਹ ਰਿਸਕੀ ਏਰੀਆ ਤਾਂ ਹੁੰਦਾ ਹੀ ਹੈ।
ਪੈਰ ਪੈਰ ਜ਼ਿਆਦਾ ਸਲਿੱਪ ਹੋਊਗਾ। ਹਾਂ। ਹੂੰ ਹੂੰ ਹੂੰ
ਬਾਕੀ ਬਾਈ ਸ਼ੂਜ਼ ਵਗੈਰਾ ਬੂਟ ਬਾਟ ਵਧੀਆ ਪਾ ਕੇ ਆਓ ਜਦ ਵੀ ਆਉਂਦੇ ਹੋ, ਕਿਉਂਕਿ ਇਸ ਸਾਈਡ ਨੂੰ ਕਦੇ ਨਾ ਦੇਖੋ, ਟੌਰ ਨਾ ਦੇਖੋ।
ਬਸ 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 ਬਸ,
ਹਾਂ ਬਿਲਕੁਲ ਟੌਰ। ਚਲੋ ਅੱਗੇ ਮਿਲਦੇ ਆ, ਹਨਾ, ਦੇਖ ਕੇ ਵੀ ਚੱਲਣਾ ਪੈਣਾ ਸਾਨੂੰ।
ਮੋਟੇ ਕੱਪੜੇ।
ਸਤਿ ਸ਼੍ਰੀ ਅਕਾਲ। ਚਲੋ ਮਿਲਦੇ ਅੱਗੇ ਬਾਈ। ਇਹਨਾਂ ਦਾ ਵੀ ਤੁਹਾਨੂੰ ਜਿਗਰਾ ਬਾਈ, ਆਹ ਦੇਖੋ ਕਿੱਦਾਂ ਲੈ ਕੇ ਜਾਂਦੇ ਆ। ਉਹ ਧੰਨ ਜਿਗਰਾ ਇਹਨਾਂ ਦਾ ਬਾਈ, ਧੰਨ ਜਿਗਰਾ। ਚਲੋ ਮਿਲਦੇ ਅੱਗੇ ਬਾਈ ਜੀ।
ਆ ਦੇਖੋ ਕਿੰਨੀ
ਆਹ ਦੇਖੋ ਕਿੰਨੀ ਬਰਫ਼ ਹੈ ਘੋੜੇ ਦੇ ਉੱਪਰ ਵੀ ਬੜੀਆ, ਦੇਖੋ ਬੜੀ ਸਪੀਡ ਨਾਲ ਸਨੋ ਹੋ ਰਹੀ ਹੈ।
ਰਹਿੰਦਰ।
ਸਾਡੇ ਬੂਟ ਬਾਟ ਤਾਂ ਹੋ ਗਏ ਗਿੱਲੇ, ਹਨਾ ਤੁਹਾਨੂੰ
ਬਹੁਤ ਜ਼ਿਆਦਾ ਹੋ ਗਏ ਵੀਰੇ।
ਗਿੱਲੇ ਹੋ ਗਏ ਬਾਈ ਬੂਟ, ਤਾਂ ਹੀ ਕਹਿੰਦੇ। ਆਹ ਦੇਖੋ ਘੋੜਿਆਂ ਦੇ ਉੱਪਰ, ਕਾਠੀਆਂ ਦੇ ਉੱਪਰ ਆ ਬਰਫ਼ ਜੰਮੀ ਵੀ ਹੈ।
ਆ ਦੇਖੋ ਘੋੜਿਆਂ ਦੇ ਉੱਪਰ।
ਹੁਣ ਸਨੋ ਹੋ ਰਹੀ ਹੈ ਨਾ, ਔਖਾ ਕੰਮ ਗੁਰਸੇਵਕਾ। ਜਾਣ ਲੱਗੇ ਤਾਂ ਨਹੀਂ ਸਾਨੂੰ ਮਿਲੀ ਮਾੜੀ ਮੋਟੀ ਸੀ ਸਨੋ, ਹੁਣ ਹੈਵੀ ਹੋ ਗਈ।
ਹੁਣ ਜ਼ਿਆਦਾ ਮਿਲੀ ਹੈ।
ਸਾਰੇ ਜਿਹੜੇ ਜਾ ਰਹੇ ਦੇਖੋ ਕਿੱਦਾਂ।
ਆ ਦੇਖੋ।
ਏਦਾਂ ਹੀ ਮੇਰੀ ਬਾਈ ਪੱਗ ਪਰ ਹੈ।
ਉੱਪਰ ਜਮੀ ਬਈ। ਚਲੋ ਠੀਕ ਹੈ, ਮਿਲਦੇ ਅੱਗੇ। ਬਾਕੀ ਜਿਹਨੇ ਵੀ ਆਉਣਾ ਬਾਈ, ਸ਼ੂਜ਼ ਦੇ ਉੱਪਰ ਨੂੰ ਵੀ ਨਾ ਉਹ ਲੈ ਕੇ ਆਵੇ, ਰੇਨਕੋਟ ਜਿਹੇ ਹੁੰਦੇ ਜਿਹੜੇ ਬੂਟਾਂ ਬਾਟਾਂ ਦੇ ਉਹਦੇ ਉੱਪਰ ਵੀ ਵਧੀਆ ਰੇਨਕੋਟ ਲੈ ਕੇ ਆਵੇ।
ਉਹ ਜ਼ਰੂਰੀ ਹੈ, ਵਧੀਆ ਬੂਟ ਆ।
ਇਹਨਾਂ ਸਾਰਿਆਂ ਨਾਲ ਲਵੇ ਵੀ ਜਿਹੜੇ ਉਰੇ ਮਿਲਦੇ ਉਹ ਕੁਛ ਨਹੀਂ ਹੈ ਦੇਸੀ।
ਹਾਂ, ਉਰੇ ਫਿਰ ਆ ਬਾਜੂ ਆ ਰਿਹਾ ਦੇਖੋ।
ਹਾਂ, ਇਹ ਕੁਛ ਖਾਸ ਨਹੀਂ ਹੈ।
ਹਾਂ, ਆ ਦੇਖੋ, ਹਾਂ ਬਾਜੂ ਹੈ।
ਆਹ ਦੇਖ ਲਓ ਵੀ ਗਿੱਲੇ ਹੋ ਰਹੇ ਬਾਈ ਕੱਪੜੇ ਸਾਡੇ, ਇਹ ਫਟ ਵੀ ਰਹੇ ਹੈ ਨਾ ਫਿਰ ਵੈਸੇ ਵੀ। ਚਲੋ ਠੀਕ ਨਹੀਂ ਹੈ ਕੰਮ ਆ ਰਹੇ, ਜੰਮ ਗਈ ਸਨੋ ਸਾਈਡਾਂ ਪਰ।
ਏਦਾਂ ਦੇ ਦੇਖੋ, ਉਹਦੇ ਘੋੜੇ ਤੇ ਉਹਦੇ।
ਹੁਣ ਗੱਲ ਏਦਾਂ ਹੈ ਨਾ ਵੀ ਆਪਾਂ ਨੂੰ ਜਾਂਦੇ ਜਾਂਦੇ ਸਨੋ ਜ਼ਿਆਦਾ ਨਾ ਹੈਵੀ ਹੋ ਜਾਏ, ਪੈਰ ਸਲਿੱਪ ਹੁੰਦਾ ਹੁਣ।
यही तो फर्क है चढ़ने का और उतरने का।
ਲੈ ਵੀ ਦਰਸ਼ਨ ਬਹੁਤ ਵਧੀਆ ਹੋ ਗਏ ਬਾਬੇ, ਇਸ ਵਾਰ ਤਾਂ ਸਨੋ ਵਾਲੇ ਹੋਏ ਆ। ਲੈ ਵੀ ਭਤੀਜਾ ਚੜ ਗਿਆ ਆਪਣੇ ਚਾਚੇ ਦੀ ਗੋਦੀ। ਮੀਂਹ ਪੈ ਰਿਹਾ ਬਾਈ, ਉੱਪਰ ਸਨੋ ਹੋ ਰਹੀ ਸੀ, ਨੀਚੇ ਮੀਂਹ ਪੈ ਰਿਹਾ।
ਬਾਈ ਤਿਲਕ ਤਿਲਕ ਕੇ ਥੱਕ।
ਲੈ ਦੇਖ ਕਿੰਨਾ ਖੁਸ਼ ਆ ਪਿੱਛੇ ਰਾਮ ਕਲਮ ਨਾ।
ਘੋੜਾ ਮੈਨੂੰ ਹੀ ਬਣਾ ਲਿਆ ਨੇ ਦੂਆ। ਮੈਂ ਤਾਂ ਕਹਿ ਦਵਾਂ ਟੋਕਰੀ ਦੇ ਦੋ ਜਬੇਲੀ ਹੈਗੀ ਐ।
ਚੱਲ ਕਿਆ ਕਹਤੇ ਫਿਰ?
ਫਿਰ ਕਿਆ, ਚਾਚੀ ਦੀਆਂ ਕਨੇਡੀਆਂ ਗਿੱਜੇ ਹੋਏ ਆ ਇਹ।
ਚਲੋ ਲਓ ਜੀ, ਅਸੀਂ ਆ ਗਏ ਗੋਬਿੰਦ ਧਾਮ, ਹਨਾ? ਗੋਬਿੰਦ ਧਾਮ ਆ ਗਏ। ਉੱਪਰ ਤੇ ਵੀਡੀਓ ਤਾਂ ਨਹੀਂ ਬਣੀ ਬਾਈ ਜੀ, ਕਿਉਂਕਿ ਬਾਰਿਸ਼ ਬਹੁਤ ਹੋ ਰਹੀ ਬਾਈ, ਮੀਂਹ ਬਹੁਤ ਪੈ ਰਿਹਾ। ਮੀਂਹ ਨੇ ਦੇਖੋ ਤੁਸੀਂ ਕਿਆ ਹਾਲ ਕਰਿਆ ਵਾ, ਪੁੱਛੋ ਨਾ ਤੁਸੀਂ ਬਾਈ। ਬੂਟ ਬਾਟ ਸਾਰਾ ਕੁਝ ਗਿੱਲੇ ਪਏ ਸਾਡੇ, ਬੁਰਾ ਹਾਲ ਆ ਨਾ, ਪਤਾ ਨਹੀਂ ਕਿਆ ਹੋਣਾ ਕਿਆ ਨਹੀਂ। ਬਾਕੀ ਉਹ ਦੂਸਰੇ ਪਿੱਛੇ ਹੀ ਆ ਹਲੇ ਯਾਰ, ਸਲੋ ਜਾਣ ਲੱਗੇ ਵੀ ਸਲੋ, ਆਉਣ ਲੱਗੇ ਵੀ ਸਲੋ ਹੈ। ਬਾਕੀ ਦੇਖਦੇ ਹੁਣ ਰੂਮ ਰਾਮ ਲੈਂਦੇ ਯਾਰ ਦੁਬਾਰੇ। ਹੁਣ ਰੂਮ ਵੀ ਸ਼ਾਇਦ ਮੁਸ਼ਕਿਲ ਹੀ ਲੱਗਦਾ ਮੈਨੂੰ
ਦੇਖਦੇ ਆ, ਟਰਾਈ ਕਰਦੇ ਆ।
ਵੀ। ਬਾਕੀ ਟਰਾਈ ਮਾਰਦੇ ਆਪਾਂ ਨੂੰ, ਜੇ ਕਿੰਨੇ ਨੂੰ ਮਿਲਦਾ ਕਿੰਨੇ ਨਹੀਂ ਮਿਲੇ ਸਹੀ ਬਸ। ਪਰ ਹੁਣ ਨਾ ਉਰੇ ਬਰਸਾਤਾਂ ਹੋ ਜਾਣੀਆਂ ਸਟਾਰਟ, ਉਰੇ ਬਰਸਾਤਾਂ ਸਟਾਰਟ ਹੋਣ ਵਾਲੀਆਂ ਬਾਈ।
ਹਾਂ ਬਾਈ,
ਹੁਣ ਆਪੇ ਅਸੀਂ ਕਈਆਂ ਨੂੰ ਪੁੱਛਿਆ ਵੀ, ਕਹਿੰਦੇ ਬਸ ਹੁਣ ਹੋ ਜਾਣੇ ਬਰਸਾਤਾਂ ਸਟਾਰਟ ਹੋ ਜਾਣੀਆਂ, ਖੜ ਜਾਵੇ। ਉੱਪਰ ਸਨੋ ਪੈ ਰਹੀ ਪੂਰੇ, ਕਹਿੰਦੇ ਜਦ ਉੱਪਰ ਸਨੋ ਪੈਂਦੀ ਤਾਂ ਨੀਚੇ ਮੀਂਹ ਜ਼ਰੂਰ ਆਉਣਾ ਹੀ ਆਉਣਾ।
बीस का एक है, दो ले लूं?
ਚਲੋ ਮਿਲਦੇ ਆ ਫਿਰ, ਦੇਖਦੇ ਰੂਮ ਰਾਮ ਹਨਾ।